ਨਵ ਵਿਆਹ ਦਾ ਜੋੜਾ ਦੁਲਹਾਂ ਤੇ ਦੁਲਹਨ ਲਾੜਾ ਤੇ ਲਾੜੀ ਵਿਆਹ ਤੋਂ ਬਾਅਦ ਦ੍ਰਿਆ ਤੇ ਸੈਰ ਕਰਨ ਗਏ ਇੱਕ ਬੇੜੀ ਕਿਰਾਏ ਤੇ ਲਈਏ ਤੇ ਬੇੜੀ ਚ ਬੈਠ ਗਏ ਛੱਪੂ ਚਲਾ ਰਿਹਾ ਹੈ ਲਾੜਾ ਖੋਲ ਬੈਠੀ ਹੈ ਪਤਨੀ ਲਾੜੀ ਕੱਪੂ ਚਲਾਉਂਦੇ ਆ ਚਲਾਉਂਦੇ ਆ ਦਰਿਆ ਦੇ ਵਿੱਚ ਕਾਰ ਚਲੇ ਗਏ ਗੱਲਾਂ ਬਾਤਾਂ ਕਰਦੇ ਇਤਨੇ ਚ ਦਰਿਆ ਦੇ ਵਿੱਚ ਅਚਾਨਕ ਤੂਫਾਨ ਆ ਗਿਆ ਹੱਟ ਆ ਗਿਆ ਤੇ ਜ਼ੋਰ ਦੀ ਹਵਾ ਕਿਸ਼ਤੀ ਡੋਲਣ ਲੱਗ ਪਈ ਲਾੜੀ ਘਬਰਾ ਗਏ ਬਹਿ ਰੀਤ ਹੋ ਗਈ ਸੋਨੋ ਤੇ ਦਿਸਪੇਅਰ ਡੁੱਬੇ ਤੇ ਡੋ ਪਾਣੀ ਹੜਤੇ ਆ ਗਏ ਉੱਚੀਆਂ ਉੱਚੀਆਂ ਲਹਿਰਾਂ ਹਵਾ ਜ਼ੋਰ ਦੀ ਚੱਲਣ ਲੱਗ ਪਈ ਐ ਹੁਣ ਇੱਕ ਦਰਿਆ ਦੇ ਚਹਾੜ ਇੱਕ ਜ਼ੋਰ ਦੀ ਹਵਾ ਕਿਵੇਂ ਬਚਾਂਗੇ ਡਰਦੀ ਹੋਈ ਕਹਿ ਰਹੀ ਐ ਆਪਣੇ ਪਤੀ ਨੂੰ ਲਾੜੇਗਾ ਕਿਵੇਂ ਬਚਾਂਗੇ ਇਸ ਤੂਫਾਨ ਤੋਂ ਇਹ ਨੇਂਦ ਬੇੜੀ ਡੋਲ ਰਹੀ ਐ ਬੈੜੀ ਤੋਂ لاڑا فس لڑی لاڑی دی کوئی حسن دا کا ویلا زندگی پی ہوئی ہے لڈول کہ لاڑے نے جو اجے کرپان پہنی ہوئی سی بھارت لڑا کرپان پہنتا انہیں کڑ کے ਲਾੜੀ ਦੀ ਗਰਦਨ ਤੇ ਰੱਖ ਦਿੱਤੀ। ਉਹ ਹੱਸਣ ਲੱਗ ਪਈ ਜ਼ੋਰ ਦੇ। ਲਾੜਾ ਕਹਿੰਦਾ ਹੈ ਤੇਜ਼ ਧਾਹਰ ਕਿਰਪਾਨ ਮੈਂ ਤੇਰੀ ਗਰਦਨ ਤੇ ਰੱਖੀ ਏ। ਤੂੰ ਹੱਸਦੀ ਹੈ। ਕੰਦੀ ਆਸਿਆਨਾ ਕਿਰਪਾਨ ਤੇਰੇ ਹੱਥਾਂ ਚ ਹੈ ਨਾ। ਤੇਰੇ ਹੱਥ ਮੈਨੂੰ ਚੰਗੇ ਲੱਗਦੇ ਨੇ। ਤੇਰੇ ਹੱਥਾਂ 'ਚ ਜੋ ਕੁਝ ਵੀ ਹੈ ਮੈਨੂੰ ਚੰਗਾ ਲੱਗਦਾ ਹੈ ਚੰਗਾ ਲੱਗਦਾ ਤੇਰੇ ਹੱਥ ਮੈਨੂੰ ਪਿਆਰੇ ਲੱਗਦੇ ਨੇ ਤੇਰੇ ਹੱਥਾਂ 'ਚ ਜੋ ਕੁਝ ਵੀ ਹੈ ਮੈਨੂੰ ਪਿਆਰਾ ਭਾਵੇਂ ਖੰਜਰ ਤੂੰ ਕਿਉਂ ਕਿਹਾ ਮੈਨੂੰ ਮੈਂ ਹੱਸਿਆ ਕਿਉਂ ਆ ਇਹ ਤੂਫਾਨ ਪ੍ਰਮਾਤਮਾ ਦੇ ਹੱਥੇ 'ਚ ਹੈ ਇਹ ਹੜ੍ਹ ਪ੍ਰਮਾਤਮਾ ਦੇ ਹੱਥੇ 'ਚ ਹੈ ਮੈਨੂੰ ਪ੍ਰਮਾਤਮਾ ਪਿਆਰਾ ਲੱਗਦਾ ਹੈ ਤੂਫਾਨ ਵੀ ਪਿਆਰਾ ਇਹ ਤੋਂ ਹਾਨ ਵੀ ਪਿਆਰਾ ਬਾਬੇ ਫਰੀਦ ਦਾ ਇੱਕ ਸ਼ਲੋਕ ਤੁਹਾਨੂੰ ਸੁਣਾਵਾਂ ਬਾਬਾ ਫਰੀਦ ਪਾਕਪਟਨ ਦੇ ਵਾਸੀ ਸੰ ਸ਼ਹਿਰ ਕਿਸੇ ਪੁਰਾਣੇ ਬਜ਼ੁਰਗ ਨੂੰ ਪਤਾ ਹੋਵੇ ਕਿ ਨੇ ਦਾਸ ਤੇ ਪਿੱਛੇ ਉਸੇ ਇਲਾਕੇ ਚੋਂ ਆਇਆ ਗ੍ਰੇ ਸਿੰਧ ਦੇ ਕਿਨਾਰੇ ਇੱਕ ਛੋਟਾ ਜਿਹਾ ਕਸਬਾ ਸੀ ਪਾਕਪਟਨ ਹੁਣ ਤੇ ਉੱਥੇ ਪਾਕਿਸਤਾਨ ਗਵਰਨਮੈਂਟ ਨੇ 4 ਕਰੋੜ ਰੁਪਏ ਖਰਚ ਕਰਕੇ ਬਾਬੇ ਫਰੀਦ ਦਾ ਮਕਬਰਾ ਬਣਾਇਆ ਹੈ ਬਹੁਤ ਵੱਡਾ ਬੜੀ ਵੱਡੀ ਦਰਗਾਹ ਬਣਾਈ ਹੈ ਉਦੋਂ ਛੋਟੀ ਸੀ ਬਾਬਾ ਫਰੀਦ ਪਾਕਪਟਨ ਰਹਿੰਦੇ ਸਨ ਪਾਕਪਟਨ ਜ਼ਿਲ੍ਹਾ ਮਲਤਾਨ ਦਾ ਇੱਕ ਛੋਟਾ ਜਿਹਾ ਕਸਬਾ ਸੀ ਦਰਿਆ ਸਿੰਧ ਕੋਲ ਵਗਦਾ ਸੀ ਇੱਕ ਦਿਨ ਦਰਿਆ ਸਿੰਧ ਬੜਾ ਹੜੱਪੇ ਆਇਆ ਸ਼ਾਇਦ ਆਪ ਨੂੰ ਪਤਾ ਹੋਵੇ ਦੇਸ਼ ਦੀ ਵੰਡ ਤੋਂ ਪਹਿਲੇ ਹਿੰਦੁਸਤਾਨ ਦਾ ਸਭ ਤੋਂ ਵੱਡਾ ਦਰਿਆ ਰੈਸੈਂਸੀ ਪੰਜਾਬ ਦੇ ਪੰਜੇ ਦਰਿਆ ਉਹਦੇ ਵਿੱਚ ਮਿਲਦੇ ਨੇ ਫਿਰ ਫਰੰਟੀਅਰ ਦੇ ਦੋ ਦਰਿਆ ਗੰਬੇਲਾ ਤੇ ਕੁਰਮ ਉਸੇ ਵਿੱਚ ਮਿਲਦੇ ਨੇ ਇੱਕ ਕਾਬਲ ਦਾ ਦਰਿਆ ਹੈ ਉਹ ਵੀ ਉਸ ਦੇ ਨਾਲ ਕੇ ਮਿਲਦਾ ਹੈ ਬਹੁਤ سارے ਦਰਿਆਵਾਂ ਨੂੰ ਲੈ ਕੇ ਉਹ ਜਾ ਕੇ ਅਰਬ ਦੀ ਖਾੜੀ ਚ ਲੀਨ ਹੁੰਦਾ ਹੈ ਬਹੁਤ ਵੱਡਾ ਦਰਿਆ ਹੈ ਦੇਸ਼ ਦੀ ਵਣਵੇ ਨਾਲ ਉਹ ਦਰਿਆ ਉਧਰ ਚਲਾ ਗਿਆ ਖੈਰ ਮੁਖਤਸਰ ਵਿੱਚ ਅਲਸ ਕਰਾਂ ਹਾੜੇ ਤੇ ਆਇਆ ਦਰਿਆ ਤੇ ਉਹਨੇ ਢਾਲ ਲਾਣੀ ਸ਼ੁਰੂ ਕੀਤੀ ਪਿੰਡ ਨੂੰ ਇੱਕ ਦੋ ਮਕਾਨ ਵੀ ਡੇਗ ਗਏ ਸਾਰੇ ਲੋਕ ਭੱਜੇ ਹੋਇਆ ਏ ਬਾਬੇ ਫਰੀਦ ਕੋਲ ਉਸ ਤੁਸੀਂ ਖੁਦਾ ਵਾਲੇ ਹੋ ਤੁਸੀਂ ਸائیں ਲੋਕੋ ਕੋਈ ਖੁਦਾ ਨੂੰ ਦੁਆ ਕਰੋ ਇਹ ਜਿਹੜੀ ਢਾ ਲੱਗੀ ਹੋਈ ਏ ਤੇ ਸਾਡਾ ਪਿੰਡ ਤਬਾਹ ਹੋ ਗਿਆ ਕਤਨੀਆਂ ਖੇਤੀਆਂ ਨਾਸ ਹੋ ਗਈਆਂ ਕਿਤਨੀ ਫਸਲ ਤਬਾਹ ਹੋ ਗਈ ਤੇ ਹੁਣ ਕਸਬੇ ਨੂੰ ਢਾਹ ਲੱਗ ਗਈ ਵਾਵਾ ਫਰੀਦ ਸਾਰਿਆਂ ਦੇ ਨਾਲ ਦਰਿਆ ਦੇ ਕੰਢੇ ਤੇ ਆਏ ਔਰ ਇਹ ਗਾਥਾ ਉਹਨਾਂ ਦੇ ਇੱਕ ਸਲੋਕ ਵਿੱਚ ਝਲਕਦੀ ਹੈ ਫਰੀਦਾ ਕੰਦੀ ਵੈਣ ਨਾ ਡਾਇ ਤੋ ਵੀ ਲੇਖਾ ਦੇਵਨਾ ਐਦ੍ਰਿਆ ਤਾਨਾ ਲੇਖਾ ਤੂੰ ਵੀ ਦੇਵੇਂਗਾ ਦੋ ਬਣਾ ਪਿੰਦਰੋਂ ਲੇਖਾ ਤੂੰ ਵੀ ਦੇਵੇਂਗਾ ਇਸ ਵਾਸੇ ਖਾਮੋਸ਼ ਹੋ ਜਾ ਕੰਦੀ ਵੈਣ ਨਾ ਡਾਇ ਕੋਲ ਵੀ ਦੇਖਾ ਦੇਵਣਾ ਪਿਤਲਾ ਕਹਿਣਾ ਸੀ ਪਹਿਲੇ ਨਾਲੋਂ ਵੀ ਜ਼ਿਆਦਾ ਹੜ ਆ ਗਿਆ ਤਿੰਨ ਚਾਰ ਮਕਾਨ ਤੇ ਇੱਕਦਮ ਡੇਰੇ ਡੇਰੀ ਹੋ ਗਏ ਸਾਰਿਆਂ ਨੇ ਕਿਹਾ ਬਾਬਾ ਜੀ ਤੁਹਾਡੇ ਕਹਿਣੇ ਦਾ ਤੇ ਉਲਟਾ ਹੀ ਅਸਰ ਹੋਇਆ ਹੈ ਫਰੀਦ ਕਹਿਣ ਲੱਗੇ ਸਾਰੇ ਸਜਦਾ ਕਰੋ ਸਾਰੇ ਹੁਣ ਦੁਆ ਕਰੋ ਕਿ ਅਸਲ ਗੱਲ ਇਹ ਹੈ ਜੋ ਮੇਰੀ ਸਮਝ ਚ ਆਈ ਹੈ ਜਿੱਧਰ ਰੱਬ ਰਾਜਾਏ ਵੈਣ ਤੇ ਦਾਉਂ ਗਾਉਂ ਕਰੇ ਇਸ ਲੋਕ ਇਹ ਤੇ ਰੱਬ ਦੀ ਰਜ਼ਾ ਦੇ ਚੱਲਦਾ ਹੈ ਤੇ ਜਿਉਂ ਰੱਬ ਨੇ ਹੀ ਢਾਲ ਆਈ ਹੋਈ ਏ ਕੋਈ ਗੱਲ ਨਹੀਂ ਮਤ ਘਟੇ ਕੋ ਰੱਬ ਪਰਵਾਹ ਕਬੂਲ ਸ਼ਲੋਕ ਮੈਂ ਫਿਰ ਤੁਹਾਨੂੰ ਸੁਣਾਵਾਂ ਫਰੀਦਾ ਕੰਦੇ ਵੈਣੜਾ ਤੋਬੀ ਲੇਖਾ ਦੇਵਣਾ ਜਿੱਧਰ ਰਜ਼ਾ ਰਜ਼ਾਏ ਵੈਣ ਤੇ ਦਾਉਂ ਗੋਗਰੇ ਤੇ ਰੱਬ ਦੀ ਰਜ਼ਾ ਵਿੱਚ ਚੱਲ ਰਿਹਾ ਜਿੱਧਰ ਪਰਮਾਤਮਾ ਦਾ ਹੁਕਮ ਹੈ ਫੈਨਵੇਂ ਸਜੇ ਲਾ ਪਰ ਸਾਰੇ ਦੁਆ ਕਰੋ ਜਦ ਸਾਰਿਆਂ ਨੇ ਮੱਥਾ ਟੇਕਿਆ ਨਾ ਕੰਨਾਂ دریا ਪਿੱਛੇ ਹਟਣਾ ਸ਼ੁਰੂ ਹੋ ਗਿਆ ਰਜ਼ਾਨ ਨੂੰ ਕਬੂਲ ਕੀਤਾ پاک ਪਟਨ ਕਸਵਾ ਬਚ ਗਿਆ ਬੋਲ ਜਿਸ ਨੂੰ ਪਰਮਾਤਮਾ ਨਾਲ ਪਿਆਰ ਹੋਵੇ ਤੋ ਪਰਮਾਤਮਾ ਤੋਂ ਜਨਮ ਆਇਆ ਉਹਨੂੰ ਪਿਆਰਾ ਲੱਗਦਾ ਪਰ ਪਰਮਾਤਮਾ ਕੋਈ ਮਰਨਾ ਹੁੰਦਾ ਹੈ ਉਹ ਵੀ ਉਹਨੂੰ ਪਿਆਰਾ ਲੱਗਦਾ ਜਵਾਨੀ ਵੀ ਕਬੂਲ ਬੁਢੇਪਾ ਵੀ ਕਬੂਲ ਇੱਜ਼ਤ ਵੀ ਕਬੂਲ ਬੇਇੱਜ਼ਤੀ ਵੀ ਕਬੂਲ ਉਹਨੂੰ ਦੋਵੇਂ ਕਬੂਲ ਰਹਿ ਫੁੱਲ ਖਿਲਦਾ ਹੈ ਮੁਰਝਾਣੇ ਦਾ ਤਖੀਲ ਲੈ ਕੇ ਜਿਸੇ ਹਸਤਾ ਹੋ ਆ ਪਾਓਗੇ ਉਹ ਪਰੇਸ਼ਾਨ ਹੋਗਾ ਫੁੱਲ ਖਿੜਦੇ ਨੇ ਮੁਰਝਾਦੇ ਹਾਸਿਆਂ ਦੇ ਥੱਲੇ ਰੋਣੇ ਛੁਪੇ ਪੈਣ ਸੰਤੋ ਪੁਰਨ ਪਰੁਖਨੋ ਇਹ ਦੋਜਾ ਲੱਛਣ ਹੈ ਕਿ ਉਹਨੋਂ ਇਹ ਦੋਵੇਂ ਕਬੂਲ ਹੋ ਗਏ ਕਿਉਂ ਉਹਨੂੰ ਪਤਾ ਹੈ ਸੰਸਾਰ ਇਹ ਦੋ ਰੰਗੀ ਹੈ ਇਹ ਦੂਜਾ ਲਖਣ ਹੈ ਸਤਿਗੁਰੂ ਕਹਿੰਦੇ ਨੇ ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ ਤੀਸਰਾ ਲਖਣ ਵਿਆਲੰਗ ਸਰਬਤਰ ਜੀ ਪੰਜ 도ਖ ਬਿਵਰਗਤ ਹੈ ਉਹਦੀ ਦਇਆ ਸਾਰਿਆਂ ਜੀਵਾਂ ਤੇ ਹੁੰਦੀ ਇਹ ਨਹੀਂ ਕਿਸੇ ਦੀ ਦਇਆ ਕਿਸੇ ਤੇ ਨਹੀਂ ਜਿਵੇਂ ਸੂਰਜ ਦੀ ਰੋਸ਼ਨੀ ਸਾਂਝੀ ਹੈ ਇਹਨਾਂ ਦੋਨੋਂ ਚਾਣਨਾ ਮਿਲਦਾ ਹੈ ਮੁਸਲਮਾਨ ਨੂੰ ਚਾਣਨਾ ਮਿਲਦਾ ਹੈ ਇਸਾਈ ਨੂੰ ਚਾਣਨਾ ਮਿਲਦਾ ਹੈ ਸਿੱਖ ਨੂੰ ਮਿਲਦਾ ਹੈ ਜੈਨ ਬੋਧ ਨੂੰ ਮਿਲਦਾ ਹੈ ਯਹੂਦੀ 파르ਸੀ ਨੂੰ ਮਿਲਦਾ ਹੈ ਕੋ ਸੂਰਜ ਵਿਤਕਰਾ ਕਰਦਾ ਸੂਰਜ ਸਾਰਿਆਂ ਨੂੰ ਚਾਣਨਾ ਦਿੰਦਾ ਹੈ ਜਿਹੜਾ ਉਸ ਮਹਾ ਸੂਰਜ ਦੇ ਨਾਲ ਜੁੜ ਜਾਂਦਾ ਹੈ ਉਹਦੀ ਦਇਆ ਸਾਰਿਆਂ ਤੇ ਹੁੰਦੀ ਹੈ ਵਿਤਕਰਾ ਨਹੀਂ ਆਉਂਦਾ ਜੋ ਵਿਤਕਰਾ ਕਰਨ ਵਾਲਾ ਹੋਵੇਗਾ ਚਾਹ ਸਿੱਧ ਘਰਾਣੇ ਚਾਹ ਹਿੰਦੂ ਘਰਾਣੇ ਚਾਹ ਮੁਸਲਮਾਨ ਘਰਾਣੇ ਉਹ ਕੁਝ ਵੀ ਹੋਵੇਗਾ ਮੁਸਲਮਾਨ ਹੋਵੇਗਾ ਸਿੱਖ ਹੋਵੇਗਾ ਭਗਤ ਨਹੀਂ ਹੈ ਸੰਤ ਨਹੀਂ ਹੈ ਪੂਰਨਪੁਰਖ ਨਹੀਂ ਹੈ ਪੂਰਨਪੁਰਖ ਦੇ ਚ ਵਿਤਕਰਾ ਨਹੀਂ ਹੁੰਦਾ ਪੂਰਨਪੁਰਖ ਦੀ ਦਇਆ ਸਾਰਿਆਂ ਤੇ ਹੁੰਦੀ ਉਹ ਸਮ ਦ੍ਰਿਸ਼ਟ ਹੁੰਦਾ ਹੈ ਸਾਰੇ ਉਹਦੇ ਲਈ ਇੱਕ ਸਮਾਨ ਹੁੰਦੇ ਦੇ ਆਲੰ ਸਰਬत्र जी पंच दोख बेवर्जते